ਰਾਜਦੀਪ ਕਹਿੰਦੇ USA ਨੇ ਜਿਹੜੀ ਪਹਿਲੀ ਫਲਾਈਟ ਆ ਉਹ ਇੰਡੀਆ ਵੱਲ ਨੂੰ ਤੋਰਤੀ ਹੈ, ਜਿਹਦੇ 'ਚ 205 ਜਿਹੜੇ ਇਲੀਗਲ ਉੱਥੇ ਰਹਿ ਰਹੇ ਸੀਗੇ ਉਹ ਇੰਡੀਆ ਵਾਪਸ ਆ ਰਹੇ ਹੈ।
ਬਹੁਤ ਵੱਡਾ ਝਟਕਾ ਇੰਡੀਆ ਦੇ ਲਈ ਤੇ ਸਭ ਤੋਂ ਵੱਡਾ ਝਟਕਾ ਮੈਨੂੰ ਲੱਗਦਾ ਪੰਜਾਬ ਨੂੰ ਲੱਗਣ ਜਾ ਰਿਹਾ। ਮੈਂ ਪੰਜਾਬ ਦਾ ਇਸ ਕਰਕੇ ਜ਼ਿਕਰ ਕੀਤਾ ਕਿ ਪੰਜਾਬ ਨੂੰ ਵੱਡਾ ਝਟਕਾ ਕਿਉਂ ਲੱਗਣ ਜਾ ਰਿਹਾ, ਕਿਉਂਕਿ ਜਿਹੜਾ ਇਹ ਜਹਾਜ਼ ਆ ਅਮਰੀਕਾ ਤੋਂ ਚੱਲ ਕੇ ਕੱਲ੍ਹ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਰੂਗਾ।
ਗਲਤ ਚੀਜ਼ ਤਾਂ ਗਲਤ ਸੀ, ਤੁਸੀਂ ਲੀਗਲੀ ਜਾਓ ਤਾਂ ਤੁਹਾਨੂੰ ਕੋਈ ਵੀ ਉੱਥੇ ਹੱਥ ਨਹੀਂ ਲਾ ਸਕਦਾ।
ਬਿਲਕੁਲ।
ਪਰ ਜਦੋਂ ਤੁਸੀਂ ਗਏ ਹੀ 2 ਨੰਬਰ ਚੋਂ, ਤੁਸੀਂ ਡੋਂਕੀ ਲਾ ਕੇ ਗਏ ਹੋ, ਤੁਸੀਂ ਬਾਰਡਰ ਟੱਪਿਆ, ਤੁਸੀਂ ਕੁਛ ਵੀ ਕੀਤਾ ਹੈ ਨਾ ਇਹੋ ਜਿਹਾ, ਤਾਂ ਉਦੋਂ ਸਰਕਾਰਾਂ ਮਜਬੂਰ ਹੋ ਜਾਂਦੀਆਂ, ਉਹਨਾਂ ਦੇ ਵੀ ਆਪਦੇ ਲਾਅ ਹੈ।
ਜਿੰਨੇ ਵੀ ਉੱਥੇ ਫੜੇ ਗਏ ਆ, ਜਿਹੜਾ ਉਹਨਾਂ ਨੂੰ ਵਾਪਸ ਭੇਜਿਆ ਜਾਣਾ, ਹੁਣ ਉਹਨਾਂ ਦਾ ਕਸੂਰ ਕੀ ਸੀਗਾ? ਜੇ ਇੱਥੇ ਕਾਰੋਬਾਰ ਮਿਲਦਾ, ਜੇ ਇੱਥੇ ਰੁਜ਼ਗਾਰ ਸਾਡੀਆਂ ਸਰਕਾਰਾਂ ਪ੍ਰੋਵਾਈਡ ਕਰਾਉਂਦੀਆਂ, ਤਾਂ ਉਹ ਕਦੇ ਵੀ ਆਪਣਾ ਘਰ-ਬਾਰ ਛੱਡ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਘਰ-ਬਾਰ ਵੇਚ ਕੇ, ਆਪਣੇ ਬੁੱਢੇ ਮਾਂ-ਪਿਓ ਨੂੰ ਇਕੱਲਿਆਂ ਛੱਡ ਕੇ, ਮੌਤ ਦੇ ਮੂੰਹ ਚੋਂ ਲੰਘ ਕੇ ਕਦੇ ਨਹੀਂ ਅਜਿਹਾ ਰਿਸਕ ਲੈਂਦੇ ਸੀ। ਆਪਾਂ ਨੂੰ ਵੀ ਪਤਾ ਡੌਂਕੀਆਂ ਦੇ ਹਾਲਾਤ ਕੀ ਨੇ।
ਰਾਜਦੀਪ ਕਹਿੰਦੇ USA ਨੇ ਜਿਹੜੀ ਪਹਿਲੀ ਫਲਾਈਟ ਆ ਉਹ ਇੰਡੀਆ ਵੱਲ ਨੂੰ ਤੋਰਤੀ ਹੈ, ਜਿਹਦੇ 'ਚ 205 ਜਿਹੜੇ ਇਲੀਗਲ ਉੱਥੇ ਰਹਿ ਰਹੇ ਸੀਗੇ ਉਹ ਇੰਡੀਆ ਵਾਪਸ ਆ ਰਹੇ ਹੈ।
ਬਿਲਕੁਲ ਜਗਪ੍ਰੀਤ, ਇਹ ਬਹੁਤ ਵੱਡਾ ਝਟਕਾ ਇੰਡੀਆ ਦੇ ਲਈ ਤੇ ਸਭ ਤੋਂ ਵੱਡਾ ਝਟਕਾ ਮੈਨੂੰ ਲੱਗਦਾ ਪੰਜਾਬ ਨੂੰ ਲੱਗਣ ਜਾ ਰਿਹਾ, ਕਿਉਂਕਿ ਜਿਹੜਾ ਇਹ C-17 America ਫੌਜ ਦਾ ਜਹਾਜ਼ ਆ, ਜਿਹਦੇ ਵਿੱਚ ਡੋਨਲਡ ਟਰੰਪ ਨੇ 205 ਇੰਡੀਅਨ ਲੋਕਾਂ ਨੂੰ ਜਿਹੜੇ ਉੱਥੇ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਵਸੇ ਹੋਏ ਸੀਗੇ, ਉੱਥੇ ਰਹਿ ਰਹੇ ਸੀ, ਕੋਈ ਡੌਂਕੀ ਲਾ ਕੇ ਗਿਆ ਸੀ, ਕੋਈ ਕਿਸ ਤਰੀਕੇ ਗਿਆ ਸੀਗਾ, ਕੋਈ ਏਜੰਟਾਂ ਦੇ ਥਰੂ ਮੋਸਟਲੀ ਸਾਰੇ ਗਏ ਸੀ, ਹਨਾ। ਤਾਂ ਹੁਣ 1700 ਇਹਨਾਂ ਨੇ ਹਿਰਾਸਤ 'ਚ ਪਹਿਲਾਂ ਲੈ ਲਏ ਸੀਗੇ।
ਬਿਲਕੁਲ।
ਜਦੋਂ ਰਾਸ਼ਟਰਪਤੀ ਬਣਦਾ ਟਰੰਪ, ਉਹਨੇ ਬਣਦਿਆਂ ਸਾਰ ਐਲਾਨ ਕਰਤਾ ਸੀ ਕਿ ਅਸੀਂ ਜਿਹੜੇ ਗੈਰ ਕਾਨੂੰਨੀ ਤੌਰ 'ਤੇ ਇੱਥੇ ਬੰਦੇ ਰਹਿ ਰਹੇ ਉਹ ਅਸੀਂ ਰਹਿਣ ਨਹੀਂ ਦੇਵਾਂਗੇ। 1700 ਹਿਰਾਸਤ 'ਚ ਲਿੱਤੇ ਜਾਂਦੇ ਆ, ਰੇਡ ਹੁੰਦੀ ਆ, ਭਾਰਤ ਦੇ ਨਾਲ ਗੱਲਬਾਤ ਹੁੰਦੀ ਆ, ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਹੁੰਦੀ ਆ ਤੇ ਭਾਰਤ ਸਰਕਾਰ ਕਹਿੰਦੀ ਹੈ ਕਿ ਅਸੀਂ ਵਾਪਸ ਬੁਲਾਉਣ ਨੂੰ ਤਿਆਰ ਆ, ਜਿਹਦੇ ਵਿੱਚ ਅੰਕੜਾ 18,000 ਦਾ ਆਇਆ ਸੀਗਾ। ਹੁਣ ਤੁਸੀਂ ਦੇਖੋ, ਐਡੇ ਵੱਡੇ ਅੰਕੜੇ ਦੇ ਵਿੱਚੋਂ 1700 ਉਹਨਾਂ ਨੇ ਗ੍ਰਿਫਤਾਰ ਕਰ ਲਏ, ਉਹਦੇ ਵਿੱਚੋਂ ਪਹਿਲੀ ਕਿਸ਼ਤ ਜਿਹਨੂੰ ਆਪਾਂ ਕਹਿ ਦਈਏ ਜਾਂ 205 ਲੋਕ ਉਹਨਾਂ ਨੇ ਵਾਪਸ ਭੇਜਤੇ। ਹੁਣ ਮੈਂ ਪੰਜਾਬ ਦਾ ਇਸ ਕਰਕੇ ਜ਼ਿਕਰ ਕੀਤਾ ਕਿ ਪੰਜਾਬ ਨੂੰ ਵੱਡਾ ਝਟਕਾ ਕਿਉਂ ਲੱਗਣ ਜਾ ਰਿਹਾ, ਕਿਉਂਕਿ ਜਿਹੜਾ ਇਹ ਜਹਾਜ਼ ਆ ਇਹ ਅਮਰੀਕਾ ਤੋਂ ਚੱਲ ਕੇ ਕੱਲ੍ਹ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਰੂਗਾ।
ਹੂੰ
ਹੁਣ ਜੇ ਇਹਦਾ ਪੰਜਾਬ ਦੇ ਨਾਲ ਸੰਬੰਧ ਨਹੀਂ ਹੈਗਾ ਤਾਂ ਫਿਰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਇਹਨੂੰ ਕਿਉਂ ਉਤਾਰਿਆ ਜਾ ਰਿਹਾ?
ਬਿਲਕੁਲ।
ਦਿੱਲੀ ਵੀ ਆ, ਮੁੰਬਈ ਵੀ ਆ, ਇੰਡੀਆ ਦੇ ਵਿੱਚ ਹੋਰ ਵੀ ਥਾਵਾਂ ਦੇ ਉੱਤੇ ਆ। ਤਾਂ ਇਹਦੇ ਤੋਂ ਇਹ ਲੱਗ ਰਿਹਾ ਕਿ ਜਿਹੜੇ 205 ਭੇਜੇ ਗਏ ਆ ਵਾਪਸ, ਉਹ ਪੰਜਾਬ ਦੀ ਗਿਣਤੀ ਉਹਦੇ ਵਿੱਚ ਹੋ ਸਕਦੀ ਹੈ ਜਾਂ ਹਰਿਆਣਾ ਦੀ ਗਿਣਤੀ ਹੋ ਸਕਦੀ ਹੈ ਉਹਦੇ ਵਿੱਚ, ਰਾਜਸਥਾਨ ਜਿਹੜਾ ਨਾਲ ਲੱਗਦਾ, ਆਪਣੇ ਜਿੰਨੇ ਵੀ ਸੂਬੇ ਹੈਗੇ ਆ ਉਹਨਾਂ ਦੀ ਗਿਣਤੀ ਇਹਦੇ ਵਿੱਚ ਹੋ ਸਕਦੀ ਆ।
ਹੁਣ ਸਵਾਲ ਇਹੀ ਖੜਾ ਹੁੰਦਾਗਾ ਕਿ ਉਹ ਲੋਕ ਜਿਨ੍ਹਾਂ ਨੇ ਕਿਸੇ ਨੇ ਆਪਦੀ ਜ਼ਮੀਨ ਵੇਚੀ ਹੋਣੀ ਆ, ਕਿਸੇ ਨੇ ਆਪਦਾ ਘਰ ਗਹਿਣੇ ਰੱਖਿਆ ਹੋਣਾ, ਕੋਈ ਬਥੇਰਿਆਂ ਦੇ ਜਿਹੜਾ ਆਪਦਾ ਪਰਿਵਾਰ ਨਾਲ ਲੈ ਕੇ ਜਾਂਦੇ ਆ, ਕਿਸੇ ਦਾ ਕੋਈ ਜੀ ਨਾਲ ਪਹੁੰਚਿਆ ਹੋਊਗਾ ਖਣੀ ਨਹੀਂ ਪਹੁੰਚਿਆ ਹੋਊਗਾ, ਕਿਸੇ ਦੇ ਬੁੱਢੇ ਮਾਂ ਪਿਓ ਉਮੀਦਾਂ ਲਾਈ ਬੈਠੇ ਹੋਣਗੇ ਕਿ ਸਾਡਾ ਪੁੱਤ ਚਲੋ ਜੀ ਅਮਰੀਕਾ ਪਹੁੰਚ ਗਿਆ ਤੇ ਸਾਡੇ ਲਈ ਹੁਣ ਆਹ ਕਰੂਗਾ, ਭੈਣ ਦਾ ਵਿਆਹ ਕਰੂਗਾ, ਮੇਰੀ ਜ਼ਮੀਨ ਛਡਾ ਦੂਗਾ, ਬਾਪੂ ਨੂੰ ਸ਼ੌਂਕ ਮੇਰਾ ਟਰੈਕਟਰ ਗਹਿਣੇ ਪਿਆ ਉਹ ਛਡਾ ਦੂਗਾ। ਪਰ ਜਦੋਂ ਅੱਜ ਉਹ ਖਬਰ ਸੁਣਨਗੇ, ਉਸੇ ਮਾਂ ਪਿਓ ਨੂੰ ਆਪਦੇ ਪੁੱਤ ਨੂੰ ਵਾਪਸ ਲੈਣ ਜਾਣਾ ਪਊਗਾ ਉਸ ਟੈਕਸੀ ਦੇ ਅੰਦਰ ਜਿਹਦੇ ਵਿੱਚ ਬਹਾ ਕੇ ਕਦੇ ਪੁੱਤ ਨੂੰ ਛੱਡ ਕੇ ਆਏ ਸੀਗੇ, ਜਹਾਜ਼ ਚੜ੍ਹਾ ਕੇ ਆਂਦਾ ਸੀਗਾ। ਅੱਜ ਉਹੀ ਟੈਕਸੀ ਜਦੋਂ ਵਾਪਸ ਉਹਨੂੰ ਘਰ ਲੈਣ ਜਾਊਗੀ, ਘਰੇ ਵਾਪਸ ਪਰਤੂਗਾ, ਤਾਂ ਉਹਨਾਂ ਪਰਿਵਾਰਾਂ ਦੇ ਹਾਲਾਤ ਕੀ ਹੋਣਗੇ? ਇਹ ਬਹੁਤ ਵੱਡਾ ਝਟਕਾ ਗਾ। ਹਾਲਾਂਕਿ ਦੇਖੋ, ਗੈਰ ਕਾਨੂੰਨੀ ਕੰਮ ਨੂੰ ਅਸੀਂ ਵੀ ਸਮਰਥਨ ਨਹੀਂ ਦਿੰਦੇ, ਗੈਰ ਕਾਨੂੰਨੀ ਹਰ ਗਲਤ ਆ।
ਪਰ ਰਾਜਦੀਪ, ਇਹ ਤਾਂ ਰਾਜਦੀਪ ਜਿਹੜਾ ਗੱਲ ਆਪਾਂ ਕਰ ਰਹੇ ਹਾਂ, ਇਹ ਗਲਤ ਚੀਜ਼ ਤਾਂ ਗਲਤ ਸੀ।
ਬਿਲਕੁਲ।
ਤੁਸੀਂ ਲੀਗਲੀ ਜਾਓ ਤਾਂ ਤੁਹਾਨੂੰ ਕੋਈ ਵੀ ਉੱਥੇ ਹੱਥ ਨਹੀਂ ਲਾ ਸਕਦਾ। ਇੰਨਾ ਇੰਟਰਨੈਸ਼ਨਲ ਲਾਅ ਉਹਨਾਂ ਨੂੰ ਰਾਈਟ ਦਿੰਦਾ ਕਿ ਜੇ ਤੁਸੀਂ ਟਰੈਵਲ ਤੇ ਜਾ ਰਹੇ ਹੋ ਜਾਂ ਟੂਰਿਸਟ ਵੀਜ਼ੇ ਤੇ ਜਾ ਰਹੇ ਹੋ ਜਾਂ ਸਟੱਡੀ ਪਰਮਿਟ ਤੇ ਜਾ ਰਹੇ ਹੋ, ਤਾਂ ਤੁਹਾਨੂੰ ਕੋਈ ਲੀਗਲੀ ਟੱਚ ਨਹੀਂ ਕਰ ਸਕਦਾ ਉੱਥੇ, ਅਨਲੈਸ ਤੁਸੀਂ ਕੋਈ ਇਹੋ ਜਿਹੀ ਗੈਰ ਕਾਨੂੰਨੀ ਹਰਕਤ ਕਰੋ ਉੱਥੇ।
ਹੂੰ ਹੂੰ
ਪਰ ਜਦੋਂ ਤੁਸੀਂ ਗਏ ਹੀ ਦੋ ਨੰਬਰ ਚੋਂ, ਤੁਸੀਂ ਡੋਂਕੀ ਲਾ ਕੇ ਗਏ ਹੋ, ਤੁਸੀਂ ਬਾਰਡਰ ਟੱਪਿਆ, ਤੁਸੀਂ ਕੁਛ ਵੀ ਕੀਤਾ ਹੈ ਨਾ ਇਹੋ ਜਿਹਾ, ਤਾਂ ਉਦੋਂ ਸਰਕਾਰਾਂ ਮਜਬੂਰ ਹੋ ਜਾਂਦੀਆਂ, ਉਹਨਾਂ ਦੇ ਵੀ ਆਪਦੇ ਲਾਅ ਹੈ।
ਹੂੰ
ਉਹ ਜਿਵੇਂ ਹੁਣ ਇੱਥੇ ਆਪਾਂ ਬੰਗਲਾਦੇਸ਼ੀਆਂ ਵਾਸਤੇ ਰੌਲਾ ਪਾਉਂਦੇ ਹਾਂ ਕਿ ਇਹ ਇਲੀਗਲ ਇੱਥੇ ਰਹਿ ਰਹੇ ਨੇ, ਤਾਂ ਹੋ ਸਕਦਾ ਕਿ ਅਗਲੀ ਵਾਰੀ ਉਹਨਾਂ ਦੀ ਵੀ ਹੋ ਸਕਦੀ ਹੈ, ਹਨਾ ਵੀ, ਕਿਉਂਕਿ ਉਹ ਰਾਈਟ ਖਾ ਰਹੇ ਨੇ।
ਹੂੰ ਜੀ। ਨਹੀਂ, ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਿਹਾ ਨਾ, ਜਿਹੜਾ ਗੈਰ ਕਾਨੂੰਨੀ ਤਰੀਕਾ ਗਾ, ਕੁਝ ਵੀ ਹੈ ਜਿਹੜਾ ਗੈਰ ਕਾਨੂੰਨੀ ਆ, ਉਹ ਗਲਤੀ ਆ। ਅੱਜ ਅਸੀਂ ਪੰਜਾਬ 'ਚ ਕਹਿੰਦੇ ਹਾਂ ਕਿ ਸਾਡੇ ਪ੍ਰਵਾਸੀ ਰਹਿ ਰਹੇ ਆ, ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਉਹ ਇੱਥੇ ਵੋਟਾਂ ਨਹੀਂ ਬਣਾ ਸਕਦੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਉਹ ਇੱਥੇ ਕੰਮ ਕਰਨ ਪਰ ਇੱਥੇ ਪੱਕੇ ਨਾ ਰਹਿਣ। ਗੈਰ ਕਾਨੂੰਨੀ ਹਰ ਕੰਮ ਗਲਤ ਆ, ਉਹਨੂੰ ਗਲਤ ਨੂੰ ਗਲਤ ਕਿਹਾ ਜਾਊਗਾ। ਪਰ ਸਵਾਲ ਜਗਪ੍ਰੀਤ ਇਹ ਖੜਾ ਹੁੰਦਾ, ਜਿੰਨੇ ਵੀ ਉੱਥੇ ਫੜੇ ਗਏ ਆ, ਜਿਹੜਾ ਉਹਨਾਂ ਨੂੰ ਵਾਪਸ ਭੇਜਿਆ ਜਾਣਾ, ਹੁਣ ਉਹਨਾਂ ਦਾ ਕਸੂਰ ਕੀ ਸੀਗਾ? ਜੇ ਇੱਥੇ ਕਾਰੋਬਾਰ ਮਿਲਦਾ, ਜੇ ਇੱਥੇ ਰੁਜ਼ਗਾਰ ਸਾਡੀਆਂ ਸਰਕਾਰਾਂ ਪ੍ਰੋਵਾਈਡ ਕਰਾਉਂਦੀਆਂ, ਤਾਂ ਉਹ ਕਦੇ ਵੀ ਆਪਣਾ ਘਰ-ਬਾਰ ਛੱਡ ਕੇ, ਜ਼ਮੀਨਾਂ ਗਹਿਣੇ ਰੱਖ ਕੇ, ਘਰ-ਬਾਰ ਵੇਚ ਕੇ, ਆਪਣੇ ਬੁੱਢੇ ਮਾਂ-ਪਿਓ ਨੂੰ ਇਕੱਲਿਆਂ ਛੱਡ ਕੇ, ਮੌਤ ਦੇ ਮੂੰਹ ਚੋਂ ਲੰਘ ਕੇ ਕਦੇ ਨਹੀਂ ਅਜਿਹਾ ਰਿਸਕ ਲੈਂਦੇ ਸੀ। ਆਪਾਂ ਨੂੰ ਵੀ ਪਤਾ ਡੌਂਕੀਆਂ ਦੇ ਹਾਲਾਤ ਕੀ ਨੇ।
ਰਾਜਦੀਪ, ਇਹ ਚੀਜ਼ ਆਪਾਂ ਬਹੁਤ ਵਾਰੀ ਡਿਸਕਸ ਕਰ ਲਈ ਹੈ ਕਿ ਠੀਕ ਹੈ ਜੌਬਸ ਨਹੀਂ ਹੈ, ਠੀਕ ਹੈ ਇੱਥੇ ਇਨਫਰਾਸਟ੍ਰਕਚਰ ਨਹੀਂ ਬਣਾਇਆ ਸਰਕਾਰਾਂ ਨੇ ਹਾਲੇ ਤੱਕ, ਸਾਨੂੰ ਇਹ ਨਹੀਂ ਪਤਾ ਕਿ ਅਸੀਂ ਅੱਗੇ ਕਰਨਾ ਕੀ ਹੈ।
ਹੂੰ ਜੀ
ਇਹਦੇ 'ਚ ਕਿਤੇ ਨਾ ਕਿਤੇ ਗਲਤੀ ਆਪਣੇ ਪੰਜਾਬੀਆਂ ਦੀ ਵੀ ਹੈ।
ਬਿਲਕੁਲ।
ਜੇ ਤੁਸੀਂ ਕਹੋ ਕਿ ਅੱਜ ਸਕਿੱਲ ਵਰਕਰ ਲਈ ਕੰਮ ਨਹੀਂ ਹੈ, ਤਾਂ ਉੱਥੇ 100% ਆਪਾਂ ਗਲਤ ਹਾਂ।
ਹੂੰ
ਜੇ ਤੁਹਾਡੇ ਕੋਲ ਸਕਿੱਲ ਹੈ, ਤੁਹਾਡੇ ਕੋਲ ਜੌਬ ਅਵੇਲੇਬਿਲਟੀ ਹੋਊਗੀ ਹੋਊਗੀ। ਜੇ ਤੁਹਾਡੇ ਕੋਲ ਸਕਿੱਲ ਨਹੀਂ ਹੈ, ਤੁਸੀਂ ਇਕੱਲੀ ਡਿਗਰੀ ਲਿੱਤੀ ਹੈ, ਤੁਸੀਂ ਜਿਹੜਾ ਆਪਦਾ ਕਾਲਜ ਦਾ ਸਮਾਂ ਉਹ ਸਿਰਫ ਟਾਈਮ ਪਾਸ ਕੀਤਾ ਉੱਥੇ, ਜਾਂ ਜਿਹੜਾ ਆਪਾਂ ਐਸ਼ ਕਹਿ ਦਿੰਦੇ ਹਾਂ ਵੀ ਐਸ਼ ਹੀ ਕੀਤੀ ਹੈ ਇਕੱਲੀ, ਪੜ੍ਹੇ ਨਹੀਂ ਆ ਆਪਾਂ, ਸਕਿੱਲ ਕੋਈ ਡਿਵੈਲਪ ਨਹੀਂ ਕੀਤੀ, ਆਪਾਂ ਪੜ੍ਹੇ ਨਹੀਂ, ਆਪਾਂ ਨੂੰ ਬਿਜ਼ਨਸ ਦੀ ਨੌਲੇਜ ਨਹੀਂ ਹੈ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ, ਤਾਂ ਉਹ ਫਿਰ ਕਿਤੇ ਨਾ ਕਿਤੇ ਆਪਣੀ ਵੀ ਗਲਤੀ ਬਣ ਜਾਂਦੀ ਹੈ ਉੱਥੇ।
ਹੂੰ ਜਗਪ੍ਰੀਤ, ਉਹਦੇ ਵਿੱਚ ਪਤਾ ਕੀ ਆ, ਸਾਡੇ ਜਿਹੜੀ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਕਮੀ ਹੈ ਸੁਸਾਇਟੀ ਦੀ। ਸਾਡਾ ਜਿਹੜਾ ਸਮਾਜ ਆ, ਸਾਨੂੰ ਕੋਈ ਗਾਈਡ ਨਹੀਂ ਕਰਦਾ। ਆਪਣੇ ਘਰਾਂ ਦੇ ਵਿੱਚ ਲਾ ਲਈਏ, ਜਦੋਂ ਆਪਾਂ ਬਚਪਨ ਦੇ ਵਿੱਚ ਪੜ੍ਹਦੇ ਸੀਗੇ, ਆਪਾਂ ਨੂੰ ਪੁੱਛਿਆ ਜਾਂਦਾ ਸੀ ਕਿ ਤੂੰ ਵੱਡਾ ਹੋ ਕੇ ਕੀ ਬਣੇਗਾ। ਬਚਪਨ 'ਚ ਹਰ ਬੱਚਾ ਸੁਪਨਾ ਲੈਂਦਾ ਕਿ ਮੈਂ ਫੌਜੀ ਬਣੂ, ਪੁਲਿਸ ਵਾਲਾ ਬਣੂ ਜਾਂ ਡਾਕਟਰ ਬਣੂਗਾ, ਮਾਸਟਰ ਬਣੂਗਾ। ਇਹ ਗੱਲਾਂ ਅਸੀਂ ਆਪਣੇ ਮੂੰਹ 'ਚ ਬੋਲਦੇ ਹਾਂ, ਪਰ ਜਿਵੇਂ ਜਿਵੇਂ ਵੱਡਾ ਹੁੰਦਾ, ਸਾਡੇ ਵੀ ਲੋਕ ਕੀ ਕਰਦੇ ਆ ਕਿ ਯਾਰ ਕੀ ਕਰਨਾ ਇੱਥੇ ਤਾਂ ਭੁੱਖ ਮਰੀ ਆ, ਬਾਹਰ ਚੱਲ ਜਾਓ, ਬਾਹਰ ਵਧੀਆ ਗਾ। ਕੋਈ ਪਿੰਡ 'ਚ ਇੱਕ ਅੱਧਾ ਜਾਣਾ ਜਾ ਕੇ ਸੈਟਲ ਹੋ ਜਾਂਦਾ, ਉਹਨੂੰ ਦੇਖ ਕੇ ਸਾਰੇ ਮਗਰ ਫੜ ਲੈਂਦੇ ਆ। ਫਿਰ ਸਭ ਤੋਂ ਵੱਡਾ ਜਿਹੜਾ ਸਾਡੇ ਪੰਜਾਬ ਦੇ ਅੰਦਰ ਏਜੰਟ ਮਾਫੀਆ ਖੜਾ ਹੋਇਆ ਜਾਂ ਇੱਕ ਏਜੰਟਾਂ ਦਾ ਨੈਟਵਰਕ ਬਣਿਆ, ਉਹਨਾਂ ਨੇ ਆਪਣੇ ਘਰ ਬਣਾਉਣ ਦੇ ਲਈ, ਆਪਣੀਆਂ ਜੇਬਾਂ ਭਰਨ ਦੇ ਲਈ ਲੋਕਾਂ ਨੂੰ ਗੁੰਮਰਾਹ ਕੀਤਾ, ਲੋਕਾਂ ਨੂੰ ਲਾਲਚ ਦਿੱਤੇ ਕਿ ਤੁਸੀਂ ਬਾਹਰ ਜਾਓ, ਤੁਹਾਨੂੰ ਉੱਥੇ ਇਹ ਮਿਲੂਗਾ, ਇਹ ਮਿਲੂਗਾ। ਹੁਣ 2 ਨੰਬਰ ਦੇ ਤਰੀਕੇ ਕਿਹਨੇ ਲੱਭੇ? ਏਜੰਟਾਂ ਨੇ ਕੀਤਾ ਨਾ ਸਾਰਾ ਕੁਝ ਡੋਂਕੀ ਦਾ। ਹੁਣ ਜਿਹੜਾ ਨਹੀਂ ਜਾ ਸਕਦਾ ਸੀ, ਹੁਣ ਅਮਰੀਕਾ ਨਹੀਂ ਦਿੰਦਾ ਵੀਜ਼ਾ ਛੇਤੀ ਛੇਤੀ ਹਰੇਕ ਉੱਥੇ ਟੂਰਿਸਟ ਵੀਜ਼ਾ ਲੈਣਾ ਉਹਦਾ ਔਖਾ ਹੈਗਾ।
ਬਿਲਕੁਲ
ਆਪਾਂ ਪਿੱਛੇ ਜੇ ਗੱਲ ਕੀਤੀ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਉਹਨਾਂ ਨੇ ਰਿਜੈਕਟ ਕਰਤਾ ਸੀ, ਇੱਕ ਆਮ ਨਾਗਰਿਕ ਉਹਨਾਂ ਦੇ ਕੀ ਚੀਜ਼ ਆ। ਤਾਂ ਉੱਥੇ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਸਾਡਾ ਸੁਸਾਇਟੀ ਆ, ਉਹਦੇ ਵਿੱਚ ਸਾਰੇ ਆ ਜਾਂਦੇ ਆ। ਅਸੀਂ ਖੁਦ ਵੀ ਜ਼ਿੰਮੇਵਾਰ ਆ, ਜਿਵੇਂ ਤੁਸੀਂ ਕਿਹਾ ਕਿ ਅਸੀਂ ਸੋਚਦੇ ਨਹੀਂ ਆਪ।
ਨਹੀਂ ਰਾਜਦੀਪ, ਕਿਤੇ ਨਾ ਕਿਤੇ ਨਾ ਆਪਣੀ ਸੁਸਾਇਟੀ ਦਾ ਬਹੁਤ ਵੱਡਾ ਰੋਲ ਹੈ।
ਹੂੰ
ਜਿਸ ਤਰੀਕੇ ਨਾਲ ਆਪਾਂ ਪਹਿਲਾਂ ਕੈਨੇਡਾ ਭਰਿਆ, ਅੱਜ ਜੇ ਕੋਈ ਕਹਿੰਦਾ ਵੀ ਕੈਨੇਡਾ ਮਾੜੀ ਕੰਟਰੀ ਹੈ, ਮੈਂ ਨਹੀਂ ਮੰਨਦਾ।
ਜੀ। ਹੂੰ
ਪਹਿਲਾਂ ਆਪਣੇ ਹੀ ਪੰਜਾਬੀ ਸੀਗੇ ਜਿਹੜਾ ਕੈਨੇਡਾ ਕੈਨੇਡਾ, ਜਿਨ੍ਹਾਂ ਨੂੰ ਉੱਥੇ ਲੋੜ ਵੀ ਨਹੀਂ ਸੀ ਕੋਈ ਜਾਣ ਦੀ, ਜਿਨ੍ਹਾਂ ਨੂੰ ਸਿਰਫ ਇੱਕ ਸ਼ੋਸ਼ਾ ਦਿਖਦਾ ਸੀ ਜਾਂ ਆਪਣੇ ਫਰੈਂਡ ਸਰਕਲ ਦਿਖਦੇ ਸੀ ਵੀ ਮੇਰੇ ਸਾਰੇ ਬੇਲੀ ਕੈਨੇਡਾ ਚਲੇ ਗਏ, ਮੈਂ ਕੈਨੇਡਾ ਜਾਣਾ।
ਹੂੰ
ਤਾਂ ਉਹ ਗਲਤੀਆਂ ਵੀ ਹੈ ਕਿਤੇ ਨਾ ਕਿਤੇ। ਜੇ ਤੁਸੀਂ ਕਹੋ ਵੀ ਕੈਨੇਡਾ 'ਚ ਕੰਮ ਨਹੀਂ ਹੈ, ਉੱਥੇ ਵੀ ਸਕਿਲਡ ਬੰਦੇ ਕੋਲ ਕੰਮ ਹੈਗਾ, ਉੱਥੇ ਵੀ ਸਕਿਲਡ ਬੰਦਾ ਕੰਮ ਕਰ ਰਿਹਾ ਆਲਰੇਡੀ, ਪੈਸੇ ਬਣਾ ਰਿਹਾ।
ਹੂੰ ਨਾਲੇ ਮੈਂ ਤਾਂ ਕੈਨੇਡਾ ਨੂੰ ਮਾੜਾ ਮੰਨਦਾ ਨਹੀਂ, ਜੇ ਕੈਨੇਡਾ ਨਾ ਹੁੰਦਾ ਤਾਂ ਸਾਡੇ ਪਤਾ ਨਹੀਂ ਕਿੰਨੇ ਕੁ ਜਵਾਕ ਰੁੱਲ ਜਾਂਦੇ।
ਬਿਲਕੁਲ।
ਤੁਸੀਂ ਦੇਖੋ, ਅੱਜ ਬਹੁਤ ਪਰਿਵਾਰ ਆ ਜਿਹੜੇ ਉੱਥੇ ਵੈਲ ਸੈਟਲਡ ਆ, ਬਥੇਰਾ ਉਹਨਾਂ ਨੇ ਚੰਗਾ ਉੱਥੇ ਵੀ ਕਾਰੋਬਾਰ ਆਪਦਾ ਕੀਤਾ ਹੋਇਆ, ਵਧੀਆ ਰਹਿ ਰਿਹਾ, ਪਿੱਛੇ ਫੈਮਲੀਆਂ ਵੀ ਚੰਗੀਆਂ ਗੀਆਂ। ਤਾਂ ਪੈਸਾ ਤਾਂ ਇਸ ਪੰਜਾਬ 'ਚ ਹੀ ਆ ਰਿਹਾ ਸੀ ਨਾ, ਉਹ ਪਰਿਵਾਰ ਤਾਂ ਉਹਨਾਂ ਦੇ ਪਿੱਛੇ ਸੀਗੇ। ਹਾਂ, ਇੱਕ ਮਾਈਗ੍ਰੇਸ਼ਨ ਗਲਤ ਆ, ਮਾਈਗ੍ਰੇਸ਼ਨ ਦਾ ਹੋਣਾ ਗਲਤ ਆ। ਅੱਜ ਉਸੇ ਮਾਈਗ੍ਰੇਸ਼ਨ ਦੇ ਨਤੀਜੇ ਅਸੀਂ ਭੁਗਤ ਰਹੇ ਹਾਂ। ਹੁਣ ਜਿਹੜੇ ਲੱਖਾਂ ਰੁਪਈਆ ਖਰਚ ਕੇ ਗਏ ਸੀ, ਮੌਤ ਦੀਆਂ ਮੂੰਹਾਂ ਦੇ ਵਿੱਚੋਂ ਲੰਘ ਕੇ ਗਏ, ਇੰਨੇ ਸਮੁੰਦਰ ਜੰਗਲ ਪਾਰ ਕੀਤੇ, ਅੱਜ ਯਾਰ ਉਹਨਾਂ ਨੂੰ ਘਰ ਵਾਪਸ ਭੇਜਿਆ ਜਾ ਰਿਹਾ। ਇਹ ਕੋਈ ਸਾਡੇ ਲਈ ਚੰਗੀ ਗੱਲ ਨਹੀਂ ਹੈਗੀ। ਇਹ ਬਹੁਤ ਹੀ ਇੱਕ ਵੱਡਾ ਝਟਕਾ ਪੰਜਾਬ ਭਾਰਤ ਨੂੰ ਲੱਗਿਆ। ਚਲੋ ਹੁਣ ਜੋ ਹੋਣਾ ਉਹ ਹੋ ਗਿਆ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਪਰ ਗੱਲ ਇਹ ਆ ਕਿ ਹੁਣ ਸਵਾਲ ਇਹ ਖੜਾ ਹੁੰਦਾ ਕਿ ਉਹਨਾਂ ਦੇ ਲਈ ਸਾਡਾ ਸਿਸਟਮ ਇੱਥੋਂ ਦਾ ਕੀ ਕਰਦਾ ਗਾ, ਸਾਡੀਆਂ ਸਰਕਾਰਾਂ ਕੀ ਪਹਿਲ ਕਦਮੀ ਕਰਦੀਆਂ ਨੇ।
ਆ ਕੇ ਇੱਥੇ ਜਿਹੜਾ ਡੈਪੂਟੇਸ਼ਨ 'ਤੇ ਆਉਂਦਾ, ਉਹਨੂੰ ਸਾਰਿਆਂ ਨਾਲੋਂ ਪਹਿਲਾਂ ਜੇਲ੍ਹ ਲੈ ਕੇ ਜਾਇਆ ਜਾਂਦਾ।
ਉਹਨੂੰ ਸਜ਼ਾ ਹੁੰਦੀ ਹੈ, ਉਹਨੂੰ ਫਾਈਨ ਦੇਣਾ ਪੈਂਦਾ ਕਿ ਅਸੀਂ ਇਲੀਗਲ ਤਰੀਕੇ ਨਾਲ ਉੱਥੇ ਗਏ।
ਜੀ।
ਫਿਰ ਉਹ ਕੇਸ ਚੱਲਦਾ, ਉਹ ਲੀਗਲ ਮੈਟਰ ਹੈ ਅੱਗੇ ਜੋ ਹੈ ਹੁੰਦਾ। ਦੇਖਣਾ ਪਊਗਾ ਕਿ 207 ਚੋਂ ਕਿੰਨੇ ਪੰਜਾਬ ਚ ਆਉਂਦੇ ਨੇ, ਕਿੰਨੇ ਹੋਰ ਅਦਰ ਸਟੇਟਾਂ ਦੇ ਨੇ, ਜਾਂ ਕੀ ਸਿਸਟਮ ਬਣਦਾ।
ਬਿਲਕੁਲ।
ਇਹ ਬੜੀ ਮਾੜੀ ਗੱਲ ਹੋਈ ਹੈ ਜਿਹੜਾ ਇਹ 207 ਬੰਦੇ ਵਾਪਸ ਆ ਰਹੇ ਤੇ ਹਲੇ ਹੋਰ ਵੀ ਬਹੁਤ ਸਾਰੇ ਲੋਕ ਵਾਪਸ ਆਉਣੇ ਬਾਕੀ ਨੇ।
ਜੀ।